ਕਿ ਨਿਹੰਗ ਸਿੰਘ ਬਾਬਾ ਜੀ ਆਏ ਹੋਏ ਆ ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ, ਜੋ ਕਿ ਰਾੜਾ ਸਾਹਿਬ ਅੰਤਮ ਦਰਸ਼ਨਾਂ ਨੂੰ ਸਰਦਾਰ ਬਾਬਾ
ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਬਾਬਾ ਜੀ ਦੇ, ਬਾਬਾ ਬਲਜਿੰਦਰ ਸਿੰਘ ਜੀ ਦੇ ਉੱਥੇ ਦਰਸ਼ਨ ਕਰਨ ਆਏ ਆ ਦੇਹ।
ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ, ਜੋ ਇਹ ਬੜਾ ਦੁੱਖ ਵਾਲੀ ਗੱਲ।
ਕਿ ਹਮੇਸ਼ਾ ਉਹਨਾਂ ਨੇ ਧਰਮ ਦੀ ਗੱਲ ਚਲਾਈ। ਅੱਜ ਉਹਨਾਂ ਦੇ ਜਾਣ ਨਾਲ ਬਹੁਤ ਹੀ ਦੁੱਖ ਆ, ਜਿੱਥੇ ਮੈਂ ਉਹਨਾਂ ਦੀ ਸ਼ਰਧਾ
ਰਹੇ ਹੋ ਗੁਰਦੁਆਰਾ ਸਾਹਿਬ ਜਿਹੜੇ ਆ ਲੰਗਰ ਬਰਸੀ ਦੇ ਸਬੰਧ ਚ ਲੱਗੇ ਆ। ਅੱਜ ਬਰਸੀ ਦਾ ਜਿਹੜਾ ਹੈ ਜਲ ਜੀਰੇ ਦਾ ਲੰਗਰ ਚੱਲ ਰਿਹਾ ਤੇ ਸੇਬਾਂ ਦੇ ਲੰਗਰ ਚੱਲ ਰਹੇ ਆ। ਦੇਖੋ ਗਿਆਨੀ ਜੀ ਹੋਣੀ ਜਿਹੜੇ ਆ ਸੇਬ ਉਹ ਵਰਤਾ ਰਹੇ ਆ, ਦੇਖ ਰਹੇ ਆ ਤੁਸੀਂ। ਇਹ ਹੈ ਪਿਛਲੀ ਪਾਰਕਿੰਗ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੋੜੇ ਘਰ ਜੁੱਤੇ, ਤੇ ਇਹ ਹੈ ਸਾਰਾ ਪਿਛਲਾ ਵਿਊ ਤੁਸੀਂ ਵੇਖ ਰਹੇ ਹੋ। ਕਾਰਾਂ ਦੀ ਪਾਰਕਿੰਗ ਫੁੱਲ ਹੋਈ ਪਈ ਹੈ, ਬਾਹਰ ਵੀ ਕਾਰਾਂ ਜਿਹੜੀਆਂ ਉਹ ਖੜੀਆਂ ਹੋਈਆਂ ਨੇ, ਆਹ ਦੇਖ ਰਹੇ ਹੋ ਤੁਸੀਂ।
ਹੁਣ ਜਿਹੜਾ ਇੱਥੇ ਇਸ ਵੇਲੇ ਮੀਂਹ ਹਟਿਆ ਹੋਇਆ ਆ, ਦੇਖੋ ਵਾਈਪਰ ਵੂਪਰ ਫਿਰ ਗਏ ਸਾਰੇ, ਪਾਣੀ ਪਾਣੀ ਜਿਹੜੇ ਆ, ਗਲੀਚੇ ਗਲੂਚੇ, ਦਰੀਆਂ ਦੁਰੀਆਂ ਸਾਰੀਆਂ ਉਹ ਭਿੱਜ ਗਈਆਂ ਨੇ। ਉਹ ਦੇਖੋ ਪੱਖਿਆਂ ਦਾ ਹਾਲ, ਸੁੱਟੇ ਪਏ ਆ। ਤੇ ਇਸ ਤਰ੍ਹਾਂ ਉਧਰ ਬਹੁਤ ਰਸ਼ ਹੋ ਗਿਆ, ਜਿੱਧਰ ਬਾਬਾ ਜੀ ਦਾ ਦਰਸ਼ਨ ਕਰਨ ਲਈ ਜਿਹੜੀ ਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇਹ ਰੱਖੀ ਹੋਈ ਹੈ। ਉਹਨਾਂ ਦਾ ਕੱਲ੍ਹ ਸੰਸਕਾਰ ਹੈਗਾ, ਜਾਣੀ ਕਿ 27/8/2025 ਨੂੰ। ਤੇ ਇੱਧਰ ਦੇਖਾਂਗੇ ਤੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਆਪਾਂ ਖੜੇ ਹਾਂ, ਕਾਫੀ ਸੰਗਤ ਜਿਹੜੀ ਆ ਉਹ ਪਹੁੰਚ ਰਹੀ ਆ। ਇਹ ਹੈ ਪਿਛਲਾ ਗੇਟ, ਬਿਲਕੁਲ ਆਪਾਂ ਜਿਹੜਾ ਖੜੇ ਆ ਬਿਲਕੁਲ ਆ ਦੇਖੋ ਸਾਹਮਣੇ ਜੂੜੀ ਟੱਪ ਕੇ ਅੰਦਰਲੇ ਪਾਸੇ ਖੜੇ ਆ ਜੀ। ਗੁਰਦੁਆਰਾ ਸਾਹਿਬ ਦੇ ਆਪਾਂ ਬਿਲਕੁਲ ਰਾੜਾ ਸਾਹਿਬ ਦੇ ਬਾਹਰਲੇ ਪਾਸੇ ਖੜੇ ਆ। ਬਿਲਕੁਲ ਅੰਦਰ ਜਿਹੜੇ ਆ ਕੀਰਤਨ ਕਥਾ ਉਹ ਚੱਲ ਰਹੀ ਹੈ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਇਹ ਹੈ ਇੱਧਰ ਬਾਬਾ ਜੀ ਜਿਹੜੇ ਆ ਹੋਰ ਮਹਾਂਪੁਰਸ਼ ਦੇਸ਼ ਵਿਦੇਸ਼ਾਂ ਤੋਂ ਆਏ ਆ, ਦੂਰੋਂ ਹੋਰ ਸਟੇਟਾਂ ਤੋਂ, ਰਾਜਾਂ ਤੋਂ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ। ਆ ਦੇਖ ਠਾਠਾਂ ਮਾਰਦਾ ਇਕੱਠ ਜਿਹੜਾ ਤੁਸੀਂ ਦੇਖ ਰਹੇ ਹੋ।
ਬਾਬਾ ਫਰੀਦ ਨੇ ਜ਼ਿਕਰ ਕੀਤਾ, ਹੋਰ ਵੀ ਸਾਡੇ ਸੰਸਥਾਵਾਂ ਦੇ ਵਿੱਚੋਂ ਸਾਧੂ ਸੰਤ ਸਮਾਜ ਮਹਾਂਪੁਰਸ਼ ਆ ਰਹੇ ਨੇ। ਉਹ ਸਾਰਿਆਂ ਦੇ ਸੇਵਾ ਧੰਨਵਾਦੀਆਂ ਰੋਮ ਰੋਮ ਕਰਕੇ ਹੈਗੀਆਂ। ਉੱਥੇ ਜਥੇਦਾਰ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਥੇਦਾਰ ਬਾਬਾ ਤਰਨਾ ਦਾ ਉਹ ਵੀ ਮਹਾਂਪੁਰਸ਼ ਸਟੇਜ ਤੇ ਸੁਸ਼ੋਭਿਤ ਨੇ। ਪਰ ਮੈਂ ਦੋ ਪੰਥ ਦੀਆਂ ਜਿਹੜੀਆਂ ਵੱਡੀਆਂ ਹਸਤੀਆਂ ਸਾਡੇ ਵਿੱਚ ਬੈਠੀਆਂ ਨੇ, ਮੈਂ ਜ਼ਿਕਰ ਕੀਤਾ ਪਹਿਲਾਂ, ਜਿਨ੍ਹਾਂ ਮਹਾਂਪੁਰਖਾਂ ਦੀ ਵਿਸ਼ੇਸ਼ ਬਖਸ਼ਿਸ਼ ਕਿਰਪਾ ਦੇ ਸਦਕਾ ਇਹ ਸਾਰੀਆਂ ਸੰਸਥਾਵਾਂ ਨੂੰ ਵੱਡਾ ਮਾਣ ਹੈ। ਸੰਤ ਬਾਬਾ ਰੋਸ਼ਨ ਸਿੰਘ ਜੀ, ਜੋ ਪਿਛਲੇ ਥੋੜੇ ਸਮੇਂ ਪਹਿਲਾਂ ਸੱਚਖੰਡ ਜਾ ਵੜਦੇ ਸਨ ਔਰ ਉਸ ਸਥਾਨ ਦੇ ਮੁੱਖ ਸੇਵਾਦਾਰ ਮੌਜੂਦਾ ਮਹਾਂਪੁਰਖ ਸੰਤ ਬਾਬਾ ਸੰਤੋਖ ਸਿੰਘ ਜੀ ਮੁਖੀ, ਗਿਆਨਵੀਰ ਸਿੰਘ ਜੀ ਮੁਖੀ ਨਿਰਮਲ ਪੰਚਾਇਤ ਅਖਾੜਾ ਹਰਿਦੁਆਰ ਵਾਲੇ, ਜਿਹੜੇ ਪੰਥ ਦੀ ਇੱਕ ਬੜੀ ਸਨਮਾਨਯੋਗ ਸ਼ਖਸੀਅਤ ਨੇ। ਸੰਤ ਬਾਬਾ ਬਲਜਿੰਦਰ ਸਿੰਘ ਦੇ ਨਾਲ ਪਹਿਲੇ ਸਮੇਂ 'ਚ ਜਦੋਂ ਕਦੇ ਬਾਬਾ ਜੀ ਆਏ ਤਾਂ ਪਰਸਪਰ ਬੜਾ ਪਿਆਰ, ਬੜਾ ਪ੍ਰੇਮ, ਬਾਬਾ ਜੀ ਨੇ ਆਪ ਬਾਹਰ ਲੈਣ ਜਾਣਾ, ਛੱਡਣ ਆਉਣਾ। ਉਹ ਮਹਾਂਪੁਰਖ ਵੀ ਸਟੇਜ ਤੇ ਸੁਸ਼ੋਭਿਤ ਨੇ। ਸੰਤ ਦੇਵਾ ਸਿੰਘ ਜੀ ਡੇਰਾ ਕਿਲਾ ਲੈ ਤੋਂ ਮੇਰੇ ਦੋਵੇਂ ਭੈਣਾਂ ਬੀਬੀ ਜੀ ਬੈਠੇ ਨੇ।
ਸਾਰੇ ਲੰਗਰ ਦਾ ਲੰਗਰ ਦਿੰਦੇ ਰਹੇ, ਉਹ ਵੀ ਹਮੇਸ਼ਾ ਚਲੋ ਪਰਿਵਾਰ ਦਾ ਸਤਿਕਾਰ ਕੀਤਾ ਜਾਂਦਾ, ਬੜੇ ਦਰਸ਼ਨ ਕਰਦੇ ਹਨ। ਉਹਦੇ ਨਾਲ ਸੰਤ ਕਵੀ ਸਿੰਘ ਸਨਮਾਨਯੋਗ ਸ਼ਖਸੀਅਤ, ਜਿਨ੍ਹਾਂ ਨੇ ਸਿੱਖ ਦਾ ਬਹੁਤ ਚਿਰ ਹੋ ਗਿਆ ਪਰ ਦਰਸ਼ਨ ਕਰਨ ਦਾ ਸੁਭਾਗ ਸਾਨੂੰ ਸੁਭਾਗ ਪ੍ਰਾਪਤ ਹੋ ਰਿਹਾ ਹੈ, ਕਿਉਂਕਿ ਜਿਨ੍ਹਾਂ ਨੇ ਸਾਲ ਗੁਰੂ ਨੇ ਪ੍ਰੇਰਣਾ ਦਿੱਤੀ ਨੇ, ਉਹ ਆਪਣੇ ਆਪ ਨੂੰ ਸੋਨੇ ਦਾ ਦਰਸ਼ਨ ਕਰਦੇ ਨੇ। ਜਿਨ੍ਹਾਂ ਦੇ ਨਾਲ ਹੁੰਦਾ ਕੁਛ ਨਹੀਂ, ਉਹ ਆਪਣੇ ਆਪ ਨੂੰ ਬੜਾ ਵੱਡਾ ਸੋਨੇ ਦਾ ਦਰਸ਼ਨ ਕਰਦੇ ਨੇ। ਪਰ ਇਹ ਗੁਰੂ ਦੀਆਂ ਕਿਰਪਾ ਹੀ ਹੁੰਦੀ ਹੈ। ਮੇਰੀ ਮੁਰਾਦ ਸਤਿਕਾਰਯੋਗ ਭਾਈ ਸਾਹਿਬ ਇੰਦਰਜੀਤ ਸਿੰਘ ਯੂਕੇ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਇੰਗਲੈਂਡ ਤੋਂ, ਜਿਨ੍ਹਾਂ ਦਾ ਮਹਾਂਪੁਰਖਾਂ ਦੇ ਨਾਲ ਬੜਾ ਗੂੜ੍ਹਾ ਸਨੇਹ, ਬੜਾ ਗੂੜ੍ਹਾ ਪਿਆਰ, ਬੜੇ ਲੰਮੇ ਸਮੇਂ ਤੋਂ ਲੈ ਕੇ ਵੱਡੇ ਮਹਾਂਪੁਰਖਾਂ ਤੋਂ ਲੈ ਕੇ ਸੰਗਤ ਕਰਦੇ ਆ ਰਹੇ ਨੇ। ਮੈਂ ਤਾਂ ਜ਼ਿਕਰ ਕੀਤਾ ਕਿ ਇਹਨਾਂ ਨੂੰ, ਇਹਨਾਂ ਦੀ ਸਾਰੀ ਸੰਸਥਾ ਨੂੰ, ਇਹਨਾਂ ਦੇ ਪਰਿਵਾਰ ਨੂੰ ਇਹ ਬੜਾ ਵੱਡਾ ਮਾਣ ਪ੍ਰਾਪਤ ਹੈ। ਆਪਾਂ ਕਈ ਵਾਰੀ ਸੁਣਦੇ ਦੇਖਦੇ ਰਹਿੰਦੇ ਹਾਂ ਕਿ ਸਾਡੇ ਤਖਤ ਸਾਹਿਬਾਨਾਂ ਤੇ ਸਿਉਨੇ ਦੀ ਸੇਵਾ
ਵੱਡੇ ਵੱਡੇ ਕਾਰਜ ਸ਼੍ਰੀ ਹਰਿਮੰਦਰ ਸਾਹਿਬ ਜੀ, ਸ਼੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਇਹ ਸਾਰੇ ਤਖਤ ਸਾਹਿਬਾਨਾਂ ਤੇ ਜਿਹੜੀ ਸੇਵਾ ਹੈ, ਇਹ ਛਾਉਣੇ ਦੀ ਸੇਵਾ ਇਹ ਪਰਿਵਾਰਾਂ ਦੇ, ਸੰਸਥਾਵਾਂ ਦੇ ਹਿੱਸੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਦਿੱਤੀ ਔਰ ਆਪਣੇ ਆਪ ਨੂੰ ਜਮਾਉਣ ਦਾ ਕਦੇ ਯਤਨ ਨਹੀਂ ਕੀਤਾ। ਆਪਣੇ ਵਰਗੇ 1 ਰੁਪਈਆ ਮੱਥਾ ਟੇਕ ਦੇਣ, 100 ਰੁਪਈਆ ਕਾਫੀ ਦੇਰ ਦਿਖਾਉਂਦੇ ਫਿਰੀ ਜਾਂਦੇ ਕਿ ਮੈਂ 100 ਰੁਪਈਆ ਮੱਥਾ ਟੇਕਣਾ ਹੈ। ਇਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਆਪਣੇ ਆਪ ਨੂੰ ਛੁਪਾ ਕੇ ਵੀ ਰੱਖਦੇ ਨੇ ਬਾਬਾ ਜੀ ਦੇ ਨਾਲ। ਬਾਬਾ ਮਨਮੋਹਨ ਸਿੰਘ ਜੀ, ਦਸ਼ਮੇਸ਼ ਕਮਾਂਡਰ ਮਲੇਰਕੋਟਲਾ, ਉਹ ਵੀ ਸਟੇਜ ਤੇ ਸੁਸ਼ੋਭਿਤ ਨੇ। ਸਭਨਾਂ ਦਾ ਧੰਨਵਾਦ ਕਿ ਸਾਰੇ ਮਹਾਂਪੁਰਖਾਂ ਦੇ ਪਿਆਰ 'ਚ ਬੱਝੇ ਹੋਏ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਦੇ ਲਈ ਆਏ ਹਨ। ਜਿੱਥੇ ਸਾਰਿਆਂ ਦਾ ਧੰਨਵਾਦ, ਉੱਥੇ ਮੈਂ ਕੱਲ੍ਹ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਸਮਾਗਮ ਤਾਂ ਇਸੇ ਤਰ੍ਹਾਂ ਕੀਰਤਨ ਚੱਲਦਾ ਰਹਿਣਾ ਹੈ। ਬੇਨਤੀ ਹੈ ਵੀ ਜਿਸ ਤਰ੍ਹਾਂ ਪੰਜਾਬ ਰਾਜਸਥਾਨ ਕੱਲ੍ਹ ਵੀ ਸੰਗਤ ਨੂੰ ਉਹਨਾਂ ਦੇ ਪਵਿੱਤਰ ਸਰੀਰ ਦੇ ਦਰਸ਼ਨ ਸਾਰਾ ਦਿਨ ਕਰਾਏ ਗਏ, ਸਾਰੀ ਰਾਤ ਸੰਗਤਾਂ ਨੇ ਦਰਸ਼ਨ ਕੀਤੇ, ਬੜੀਆਂ ਲੰਮੀਆਂ ਲੰਮੀਆਂ ਲਾਈਨਾਂ। ਸੋਚਿਆ ਨਹੀਂ ਸੀ ਕਦੇ ਕਿ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਏਡੀ ਵੱਡੀ ਗਿਣਤੀ 'ਚ ਸੰਗਤ ਆਵੇਗੀ। ਸਾਰਾ ਦਿਨ, ਸਾਰੀ ਰਾਤ, ਅੱਜ ਫੇਰ ਸਵੇਰ ਤੋਂ ਵੱਡੀਆਂ ਵੱਡੀਆਂ ਮਹਾਨ ਹਸਤੀ ਨੇ ਇਹ ਕਾਰਜ ਔਰ ਐਡਾ ਵੱਡਾ ਪ੍ਰਚਾਰ, ਨਿੱਘਰ ਪ੍ਰਚਾਰ ਸਿੱਖੀ ਦਾ ਕੀਤਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ ਦੇ ਅਨੁਸਾਰ ਉਸ ਦਾਇਰੇ 'ਚ, ਉਸ ਘੇਰੇ 'ਚ ਰਹਿ ਕੇ ਕੀਤਾ, ਜਿੱਥੇ ਬਹੁਤ ਸਾਰੇ ਸਥਾਨਾਂ ਦੇ ਮੁਖੀ ਨਹੀਂ ਰਹਿ ਸਕਦੇ, ਲੇਕਿਨ ਉਹਨੇ ਉਸ ਪ੍ਰਣਾਲੀ ਨੂੰ ਅਪਣਾਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਤੋਂ ਬਾਹਰ ਨਹੀਂ ਜਾਣਾ। ਵੱਡਿਆਂ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ, ਲੱਖਾਂ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਕੇ ਜਹਾਜ਼ੇ ਚੜ੍ਹਿਆ, ਗੁਰੂ ਕੇ ਜਹਾਜ਼ੇ ਚਾੜ੍ਹਿਆ ਔਰ ਇਹ ਵੀ ਉਸੇ ਮਿਸ਼ਨ ਨੂੰ ਲੈ ਕੇ ਲਗਾਤਾਰ ਪ੍ਰਚਾਰ ਕਰਦੇ ਰਹੇ। ਦੁਨੀਆ ਦੇ ਕੋਨੇ-ਕੋਨੇ ਤੇ ਜਾ ਕੇ ਬੜਾ ਨਿੱਘਰ ਪ੍ਰਚਾਰ ਕੀਤਾ। ਅੱਜ ਸਾਰੀ ਰਾਤ ਉਹਨਾਂ ਦੇ ਸਰੀਰ ਦੇ ਦਰਸ਼ਨ ਕਰਾਏ ਜਾਣਗੇ। ਕੱਲ੍ਹ ਨੂੰ ਸਵੇਰੇ ਕਰੀਬ 12 ਵਜੇ ਉਹਨਾਂ ਦਾ ਜਿਹੜਾ ਪਵਿੱਤਰ ਸਰੀਰ ਹੈ, ਕੀਰਤਨ ਇੱਥੇ ਆਰੰਭ ਹੋ ਜਾਣਗੇ, ਉਸ ਥਾਂ ਤੋਂ ਇੱਥੇ ਲਿਆਂਦਾ ਜਾਵੇਗਾ। ਪਰ ਕੱਲ੍ਹ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਆਪਾਂ ਬਾਹਰ ਪੰਡਾਲ 'ਚ ਨਹੀਂ ਕਰਾਂਗੇ, ਕਿਉਂਕਿ ਕੀਰਤਨ ਚੱਲਦਾ ਰਹੇਗਾ, ਮਹਾਂਪੁਰਖਾਂ ਦਾ ਮ੍ਰਿਤਕ ਸਰੀਰ ਇੱਥੇ ਲਿਆਂਦਾ ਜਾਵੇਗਾ ਤੇ ਕੀਰਤਨ ਗੁਰਬਾਣੀ ਦਾ ਰਾਗੀ ਸਿੰਘ ਮਹਾਂਪੁਰਸ਼ ਕਰਦੇ ਰਹਿਣਗੇ। ਫਿਰ ਕਰੀਬ 2 ਵਜੇ ਆਪਾਂ ਇੱਥੋਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਉਹਨਾਂ ਦੇ ਪਵਿੱਤਰ ਸਰੀਰ ਨੂੰ ਲੈ ਕੇ ਸ਼ਮਸ਼ਾਨ ਘਾਟ ਵੱਲ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ ਹੈ, ਉਹ ਜਗ੍ਹਾ ਤਿਆਰ ਹੋ ਚੁੱਕੀ ਹੈ, ਉੱਥੇ ਵੱਲ ਚਾਲੇ ਪਾਵਾਂਗੇ। ਇਹ ਸਾਰੀਆਂ ਸੰਗਤਾਂ, ਸਾਰੇ ਪ੍ਰਬੰਧਕ ਔਰ ਸਾਰੇ
ਮਹਾਂਪੁਰਸ਼ ਆਉਣ ਵਾਲੇ ਆਗੂ ਸਾਹਿਬਾਨ, ਕਿਉਂਕਿ ਦੁਨੀਆ ਭਰ ਦੇ ਅੰਦਰ ਲਾਈਵ ਜਾ ਰਿਹਾ ਹੈ, ਪ੍ਰੈਸ ਦਾ ਇੱਕ ਵੱਡਾ ਸਿਸਟਮ ਹੈ, ਉਹ ਨੋਟ ਕਰ ਰਹੇ ਹਨ, ਜਿਨ੍ਹਾਂ ਨੇ ਉਹਨਾਂ ਦੇ ਅੰਤਮ ਸੰਸਕਾਰ ਤੇ ਸ਼ਾਮਲ ਹੋਣਾ, ਦਰਸ਼ਨ ਕਰਨੇ ਨੇ, ਕੱਲ੍ਹ ਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਫਿਰ ਕਰੀਬ 2 ਵਜੇ ਆਪਾਂ ਇੱਥੋਂ ਚਾਲੇ ਪਾਵਾਂਗੇ। ਅੱਗੇ ਕੱਲ੍ਹ ਨੂੰ ਸੰਸਕਾਰ ਕਰਨ ਤੋਂ ਬਾਅਦ ਅਲਾਣੀਆਂ ਦੇ ਪਾਠ ਇੱਥੇ ਆ ਕੇ ਹੁੰਦੇ ਨੇ, ਨਾਲ ਹੀ ਉਹਨਾਂ ਦੀ ਮਿੱਠੀ ਨਿੱਘੀ ਪਿਆਰੀ ਯਾਦ ਦੇ ਅੰਦਰ ਸਤਿਗੁਰਾਂ ਦੀ ਇਲਾਹੀ ਬਾਣੀ ਸਹਿਜ ਪਾਠ ਦੇ ਸਹਿਜ ਪਾਠ ਆਰੰਭ ਹੋ ਜਾਣਗੇ। ਔਰ ਉਸ ਤੋਂ ਉਪਰੰਤ 28 ਤਰੀਕ ਨੂੰ ਜੋ ਅੰਗੀਠਾ ਸੰਭਾਲਣ ਦੀ ਰਸਮ ਹੈ, ਸਵੇਰੇ ਠੀਕ 9 ਵਜੇ ਅੰਗੀਠਾ ਸੰਭਾਲਣ ਦੀ ਰਸਮ ਨਿਭਾਈ ਜਾਵੇਗੀ। ਔਰ ਫਿਰ ਕਰੀਬ 11 ਵਜੇ ਇੱਥੋਂ ਸੰਗਤਾਂ ਦੇ ਵੱਡੇ ਭਾਰੀ ਇਕੱਠ ਦੇ ਨਾਲ ਸ਼੍ਰੀ ਕੀਰਤਪੁਰ ਸਾਹਿਬ, ਸਾਡਾ ਇੱਕ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਨੇ ਇਕੱਠ ਕਰਕੇ ਜਾਣਾ ਹੈ, ਵੈਸੇ ਸੰਗਤਾਂ ਨੇ ਬਹੁਤ ਵੱਡੀ ਗਿਣਤੀ 'ਚ ਹੋ ਜਾਣਾ ਹੈ। ਔਰ ਜਿਹੜਾ ਕੋਈ ਜਾਣਾ ਚਾਹੁੰਦਾ ਹੈ ਉਹਨਾਂ ਵਾਸਤੇ ਸਕੂਲ ਦੀਆਂ ਜਿਹੜੀਆਂ ਬੱਸਾਂ ਨੇ, ਕੱਲ੍ਹ ਨੂੰ ਸਕੂਲ ਦੇ ਵਿੱਚ ਪਰਸੋਂ 28 ਤਰੀਕ ਨੂੰ ਵਿਸ਼ੇਸ਼ ਕਰਕੇ ਸਕੂਲ ਦੇ ਵਿੱਚ ਛੁੱਟੀ ਕਰ ਦਿੱਤੀ ਜਾਵੇਗੀ। ਪ੍ਰਬੰਧਕਾਂ ਨੂੰ ਬੇਨਤੀ ਕਰ ਦਾਂਗੇ ਛੁੱਟੀ ਰਹੇਗੀ ਸਕੂਲ ਦੇ ਅੰਦਰ, ਕਿਉਂਕਿ ਉਹਨਾਂ ਮਹਾਂਪੁਰਖਾਂ ਦਾ ਇਦਾਰਾ ਹੈ। ਔਰ ਸਕੂਲ ਵਾਲੇ ਜਿਹੜੀਆਂ ਬੱਸਾਂ ਨੇ ਉਹ ਸੰਗਤਾਂ ਨੂੰ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਜਾਣਗੀਆਂ, ਫਿਰ ਵਾਪਸੀ ਦੇ ਨਾਲ ਇੱਥੇ ਲੈ ਕੇ ਵੀ ਆਉਣਗੀਆਂ। ਅੱਗੇ ਫਿਰ ਜਿਹੜਾ ਉਹਦਾ ਦੁਸਹਿਰੇ ਦਾ ਸਮਾਗਮ, ਭੋਗ ਦਾ ਸਮਾਗਮ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਆਉਣ ਵਾਲੀ 3 ਤਰੀਕ ਦਿਨ ਬੁੱਧਵਾਰ ਦਾ ਦੁਸਹਿਰੇ ਦਾ ਸਮਾਗਮ ਹੋਵੇਗਾ। ਸਵੇਰੇ ਕਰੀਬ 9 ਵਜੇ ਇੱਥੇ ਗੁਰਬਾਣੀ ਦੇ ਕੀਰਤਨ ਆਰੰਭ ਹੋ ਜਾਣਗੇ। ਰਾਗੀ ਸਿੰਘ ਮਹਾਂਪੁਰਸ਼ ਕਰੀਬ 1 ਵਜੇ ਤੱਕ ਕੀਰਤਨ ਦੁਆਰਾ ਹਾਜ਼ਰੀਆਂ ਭਰਨਗੇ। ਫਿਰ ਠੀਕ 1 ਵਜੇ ਰੱਖੇ ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਇਸੇ ਹੀ ਸਟੇਜ ਤੇ ਸੰਗਤਾਂ ਦੀ ਹਾਜ਼ਰੀ ਵਿੱਚ ਪਾਏ ਜਾਣਗੇ। ਔਰ ਭੋਗ ਤੋਂ ਉਪਰੰਤ ਅਗਲੀ ਜਿਹੜੀ ਰਸਮ ਹੈ ਜਿਹਦਾ ਜ਼ਿਕਰ ਕਰਕੇ ਹਟਿਆ ਪਹਿਲਾਂ, ਗੁਰੂ ਸਾਹਿਬ ਕਿਰਪਾ ਕਰਨਗੇ ਸਾਰੀ ਸੰਪਰਦਾ ਦੇ ਸਿਰ ਤੇ ਹੱਥ ਰੱਖ ਕੇ ਜੋ ਅਗਲਾ ਨਵਾਂ ਮੁਖੀ ਸੰਪਰਦਾ ਦਾ ਥਾਪਿਆ ਜਾਣਾ ਹੈ, ਉਹ ਫਿਰ ਜਿਵੇਂ ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ, ਸਾਰੇ ਟਰਸਟੀਆਂ ਦਾ, ਸਾਰੀ ਸੰਸਥਾ ਦਾ ਫੈਸਲਾ ਹੋਵੇਗਾ। ਔਰ ਜਿੱਤੋਂ ਮਹਾਂਪੁਰਖਾਂ ਨੇ ਅਗਲੀ ਸੇਵਾ ਲੈਣੀ ਹੈ, ਇਹ ਤਾਂ ਉਹੀ ਜਾਣਦੇ ਨੇ ਕਿ ਕਿਹ ਤੋਂ ਸੇਵਾ ਲੈਣੀ ਹੈ, ਕਿਹਨੂੰ ਮਾਣ ਦੇਣਾ ਹੈ। ਉਹ ਫਿਰ ਦਸਤਾਰਬੰਦੀ ਦੀ ਜਿਹੜੀ ਰਸਮ ਹੈ, ਉਹ ਪੰਥ ਦੀਆਂ ਵੱਡੀਆਂ ਹਸਤੀਆਂ ਇੱਥੇ ਸ਼ਾਮਲ ਹੋਣਗੀਆਂ, ਸਾਰਾ ਸੰਤ ਸਮਾਜ ਸ਼ਾਮਲ ਹੋਵੇਗਾ। ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਦਸਤਾਰਬੰਦੀ ਦੀ ਰਸਮ ਹੋਵੇਗੀ। ਨਵਾਂ ਮੁਖੀ ਥਾਪਿਆ ਜਾਵੇਗਾ ਸੰਪਰਦਾਇ ਦਾ।
ਔਰ ਉਸ ਤੋਂ ਅੱਗੇ ਫਿਰ ਕੁਝ ਬੁਲਾਰੇ ਆਪਾਂ, ਕਈ ਵੱਡੀਆਂ ਹਸਤੀਆਂ ਪੰਥ ਦੀਆਂ ਆਉਂਦੀਆਂ ਨੇ, ਉਹਨਾਂ ਨੂੰ 2-2, 4-4 ਦਿਨ ਦਾ ਸਮਾਂ ਦੇ ਕੇ ਕੁਝ ਬੁਲਾਰਿਆਂ ਨੂੰ ਸੰਗਤ ਦੇ ਸਨਮੁਖ ਕਰਾਂਗੇ। ਅੱਗੇ ਫਿਰ ਬਾਅਦ ਦੇ ਵਿੱਚ ਸਾਰੇ ਸਮਾਗਮ ਦੀ ਜਿਹੜੀ ਸਮਾਪਤੀ ਹੈ, ਉਹ ਨਿਯਤ ਸਮੇਂ ਦੇ ਅਨੁਸਾਰ ਕੀਤੀ ਜਾਵੇਗੀ। ਇਸ ਲਈ ਆਪ ਜੀ ਨੇ ਨਗਰਾਂ ਤੋਂ, ਸ਼ਹਿਰਾਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ, ਬਾਹਰਲੇ ਮੁਲਕਾਂ ਤੋਂ ਵੀ ਬਹੁਤ ਵੱਡੀ ਗਿਣਤੀ 'ਚ ਸੰਗਤ ਆਈ ਹੈ। ਬਲਕਿ ਅਸੀਂ ਸਾਡੇ ਜਿਹੜੇ ਟਰਸਟੀ ਸਾਹਿਬਾਨ ਨੇ, ਉਹ 2 ਦਿਨ ਦੇ ਲੱਗੇ ਹੋਏ ਨੇ ਕਿ ਸੰਗਤਾਂ ਨੂੰ ਕਿੱਥੇ ਕਿੱਥੇ ਅਸੀਂ ਕਮਰਿਆਂ ਦਾ, ਕਿੱਥੇ ਕਿੱਥੇ ਰਹਿਣ ਦਾ ਪ੍ਰਬੰਧ ਕਰਕੇ ਦੇਣਾ ਹੈ। ਉਹ ਲਗਾਤਾਰ ਪ੍ਰਬੰਧਾਂ ਦੇ ਵਿੱਚ ਜੁਟੇ ਹੋਏ ਨੇ ਤਾਂ ਕਿ ਬਾਹਰੋਂ ਆਉਣ ਵਾਲੀ ਜਿਹੜੀ ਸੰਗਤ ਹੈ, ਲੱਖਾਂ ਰੁਪਈਆ ਖਰਚ ਕੇ 30 30, 35 35, 40 40 ਘੰਟੇ ਦਾ ਰਸਤਾ ਤੈਅ ਕਰਕੇ ਉਹ ਸ਼ਰਧਾ ਨਾਲ ਆਉਂਦੇ ਨੇ। ਫਿਰ ਉਹਨਾਂ ਨੂੰ ਸੰਭਾਲਣਾ, ਜਿਵੇਂ ਮਹਾਂਪੁਰਖ ਸੰਭਾਲਦੇ ਰਹੇ ਬਾਹਰੋਂ ਆਉਣ ਵਾਲੀ ਸੰਗਤ ਨੂੰ, ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦਾ ਪ੍ਰਬੰਧ ਵੀ ਕਰਨਾ ਹੈ। ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਚੱਲ ਕੇ ਆਈਆਂ ਨੇ, ਇਹ ਸਾਰੇ ਪ੍ਰਬੰਧਾਂ ਦਾ ਤੁਸੀਂ ਹੁਣ ਇੱਕ ਵਾਰੀ ਮੈਂ ਤੁਹਾਨੂੰ ਬੇਨਤੀ ਰੂਪ ਵਿੱਚ ਦੱਸ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਸਮਾਗਮ, ਆਉਣ ਵਾਲੇ ਸਮੇਂ ਦੇ ਸਮਾਗਮ ਆਪਣੇ ਇਸ ਤਰੀਕੇ ਦੇ ਨਾਲ ਉਲੀਕੇ ਗਏ ਨੇ। ਸੋ ਤੁਸੀਂ ਸਮੇਂ-ਸਮੇਂ ਤੇ ਸ਼ਾਮਲ ਹੋ ਕੇ ਗੁਰੂ ਘਰ ਦੀਆਂ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀਆਂ, ਸੰਤ ਬਾਬਾ ਬਲਜਿੰਦਰ ਸਿੰਘ ਮਹਾਰਾਜ ਜੀ ਦੀਆਂ, ਸੰਤ ਬਾਬਾ ਕ੍ਰਿਸ਼ਨ ਸਿੰਘ ਮਹਾਰਾਜ ਜੀ ਦੀਆਂ, ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਦੀਆਂ ਇਹ ਜਿਹੜੀਆਂ ਖੁਸ਼ੀਆਂ ਨੇ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦਾ ਆਸ਼ੀਰਵਾਦ ਤੁਸੀਂ ਪ੍ਰਾਪਤ ਕਰਕੇ ਆਪਣੀ ਝੋਲੀ ਦੇ ਵਿੱਚ ਪਾਉਣਾ ਹੈ। ਆਓ ਮੈਂ ਇੱਕ ਬੇਨਤੀ ਕਰਦਾ ਛੋਟੀ ਜਿਹੀ, ਇੱਕ ਗੱਡੀ ਹੈ ਦੀ, ਆਪਾਂ ਹਰ ਬਰਸੀ ਤੇ ਜਲ ਪ੍ਰਵਾਹ ਵੀਡੀਓ ਦਿਖਾਉਂਦੇ ਸੰਗਤ ਨੂੰ। ਰਾਤ ਦੇ ਦੀਵਾਨਾਂ ਵਿੱਚ ਵੱਡੇ ਸੰਤ ਮਹਾਰਾਜ ਜਲ ਪ੍ਰਵਾਹ ਦੀ ਜਿਹੜੀ ਵੀਡੀਓ ਹੈ, ਉਹ ਦਿਖਾਈ ਜਾਵੇਗੀ। ਸੰਗਤਾਂ ਇਸੇ ਹੀ ਥਾਂ ਤੇ ਆ ਕੇ ਉਹ ਜਲ ਪ੍ਰਵਾਹ ਵੀਡੀਓ ਦੇ ਦਰਸ਼ਨ ਜਿੰਨਾ ਸਮਾਂ ਦਿਖਾਈ ਜਾਵੇ, ਤੁਸੀਂ ਸਾਰੇ ਦਰਸ਼ਨ ਕਰਕੇ ਹਾਜ਼ਰੀ ਭਰਿਓ। ਔਰ ਹੁਣ ਜਿਨ੍ਹਾਂ ਸੰਗਤਾਂ ਨੇ, ਭਾਈ ਮੈਨੂੰ ਇਹ ਵੀ ਪਤਾ ਕਿ ਤੁਸੀਂ ਕਈ ਦਿਨਾਂ ਤੋਂ ਲਗਾਤਾਰ ਗੁਰੂ ਕੇ ਦਰਬਾਰ ਦੀਆਂ, ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੁੜ ਕੇ ਹਾਜ਼ਰੀਆਂ ਭਰ ਰਹੇ ਹੋ। ਕਿਸੇ ਨੇ ਇਸ਼ਨਾਨ ਪਾਣੀ ਕਰਨਾ ਹੁੰਦਾ ਹੈ, ਕਿਸੇ ਨੇ ਕਿਰਿਆ ਵਗੈਰਾ ਕਰਨੀ ਹੁੰਦੀ ਹੈ, ਕਿਸੇ ਨੇ ਲੰਗਰ ਪਾਣੀ ਛਕਣਾ ਹੈ, ਕਿਸੇ ਨੇ ਘਰਾਂ ਨੂੰ ਜਾਣਾ ਹੈ, ਕਿਉਂਕਿ ਸਮਾਗਮ ਤਾਂ ਆਪਣੇ ਜਿਵੇਂ ਤੁਹਾਨੂੰ ਦੱਸਿਆ ਚੱਲਦੇ ਰਹਿਣੇ ਨੇ। ਸੋ ਇਹ ਕੋਈ ਬੰਦਸ਼ ਨਹੀਂ ਕਿ ਹੁਣ ਤੁਸੀਂ ਬੈਠੇ ਰਹਿਣਾ ਹੈ। ਹਾਂ, ਜਿਨ੍ਹਾਂ ਨੇ ਬੈਠ ਕੇ ਗੁਰੂ ਕੇ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ ਨੇ, ਉਹ ਬੈਠੋ। ਸੰਗਤ ਦੀ ਆਵਾਜਾਈ ਲਗਾਤਾਰ ਇਸੇ ਤਰ੍ਹਾਂ ਕਈ ਦਿਨਾਂ ਤੋਂ ਚੱਲ ਰਹੀ ਹੈ।
ਕਿ ਹਮੇਸ਼ਾ ਉਹਨਾਂ ਨੇ ਧਰਮ ਦੀ ਗੱਲ ਚਲਾਈ। ਅੱਜ ਉਹਨਾਂ ਦੇ ਜਾਣ ਨਾਲ ਬਹੁਤ ਹੀ ਦੁੱਖ ਆ, ਜਿੱਥੇ ਮੈਂ ਉਹਨਾਂ ਦੀ ਸ਼ਰਧਾ
ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਜੋ ਇਹ ਬੜਾ ਦੁੱਖ ਵਾਲੀ ਗੱਲ ਹੈਗੀ ਹੈ। ਇਸ ਦੇ ਵਿੱਚ ਅਫਸੋਸ ਪ੍ਰਗਟ ਕਰਨ ਵਾਸਤੇ ਸਮੂਹ ਸੰਗਤ ਦੇ ਨਾਲ, ਸਮੂਹ ਇਲਾਕੇ ਦੇ ਨਾਲ, ਇਲਾਕਾ ਨਿਵਾਸੀ ਜਿੰਨੇ ਵੀ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਾਂ ਹੋਰ ਸਾਰੇ ਇੱਥੇ ਪਹੁੰਚੇ ਨੇ। ਇਸ ਤੇ ਬੜਾ ਉਹਨਾਂ ਨੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ। ਕਿਉਂ ਬਾਬਾ ਬਲਜਿੰਦਰ ਸਿੰਘ ਜੀ ਦੀ ਦੇਣ ਹੈ ਜੋ ਇਲਾਕੇ ਨੂੰ ਬਹੁਤ ਵੱਡੇ ਏਰੀਏ ਦੇ ਵਿੱਚ ਬਹੁਤ ਸੰਗਤ ਜੁੜੀ ਹੋਈ ਹੈ, ਬਹੁਤ ਸ਼ਰਧਾ ਨਾਲ ਲੋਕ ਆਉਂਦੇ ਨੇ। ਕਾਫੀ ਸਾਲਾਂ ਤੋਂ ਮੈਂ ਵੀ ਦੇਖ ਰਿਹਾ ਕਿਉਂ ਉਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਨੇ, ਉਹ ਸਾਰੇ ਲੋਕਾਂ ਨੂੰ ਜੋ ਸਿੱਖਿਆ ਉਹਨਾਂ ਨੇ ਦਿੱਤੀ ਹੈ, ਜੋ ਬਾਣੀ ਤੋਂ ਸੇਧ ਲੈ ਕੇ ਜੋ ਸਿੱਖਿਆ ਦਿੱਤੀ ਹੈ, ਉਸ ਦਾ ਜਿਹੜਾ ਉਹਨਾਂ ਦਾ ਪ੍ਰਚਾਰ ਸੀ ਘਰ ਘਰ ਪਹੁੰਚਦਾ ਸੀ। ਉਸ ਦੇ ਨਾਲ ਸਾਡੇ ਸਮਾਜ ਦਾ ਬੜਾ ਵੱਡਾ ਉਹਨਾਂ ਨੇ ਬਹੁਤ ਵੱਡਾ ਸੁਧਾਰ ਹੋਇਆ ਉਸ ਦੇ ਨਾਲ। ਔਰ ਸੰਗਤ ਉਹਨਾਂ ਦੇ ਵਿੱਚ ਬੜਾ ਇਸ ਗੱਲ ਦਾ ਦੁੱਖ ਹੈ। ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਅਖੀਰ ਨੂੰ ਸੰਤਾਂ ਦੇ ਇਸ ਅਫਸੋਸ ਜੋ ਉਸ ਦਿਨ ਤੇ ਆਪਦੇ ਵੱਲੋਂ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਸਕਦੇ ਹਾਂ, ਕਿਉਂ ਸਾਡੀ ਇੰਨੀ ਪਹੁੰਚ ਨਹੀਂ ਹੈਗੀ ਵੀ ਅਸੀਂ ਉਹਨਾਂ ਨੂੰ ਹੋਰ ਅੱਗੇ ਕੋਈ ਜ਼ਿਆਦਾ ਗੱਲ ਕਰ ਸਕੀਏ। ਸਾਰੇ ਇਲਾਕੇ ਦੀ, ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਭ ਦਾ ਸਤਿਕਾਰ ਉਹਨਾਂ ਦੇ ਨਾਲ ਹੈ। ਇੰਨਾ ਕਹਿੰਦਾ ਹੋਇਆ ਕਿ ਮੈਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਐਮਪੀ ਸਾਹਿਬ ਫਰੀਦਕੋਟ ਵਾਲੇ ਉਹ ਵੀ ਆ ਗਏ ਨੇ ਤੇ ਹੋਰ ਮਹਾਂਪੁਰਸ਼ ਜਿਹੜੇ ਆ ਇਹਨਾਂ ਨੂੰ ਨਤਮਸਤਕ ਹੋਣ ਲਈ ਇੱਥੇ ਉਹਨਾਂ ਦੇ ਅੰਤਮ ਜਿਹੜੀਆਂ ਵਿਦਾਇਗੀਆਂ ਤੋਂ ਪਹਿਲਾਂ ਉਹ ਇੱਥੇ ਪਹੁੰਚ ਰਹੇ ਨੇ। ਸੰਗਤ ਜਿਉਂ-ਜਿਉਂ ਰਾਤ ਪੈ ਰਹੀ ਹੈ ਤਿਉਂ ਤਿਉਂ ਵੱਧ ਰਹੀ ਆ।
ਚਾਹੇ ਉਹ ਕਿਸੇ ਤੋਂ ਉਮਰ 'ਚ ਛੋਟੇ ਸਨ, ਚਾਹੇ ਕਿਸੇ ਤੋਂ ਉਮਰ 'ਚ ਵੱਡੇ ਸਨ, ਪਰ ਵੱਡੇ ਮਹਾਂਪੁਰਸ਼ਾਂ ਦਾ ਰੂਪ ਕਰਕੇ ਜਾਣਨਾ ਇਹ ਹਰ ਇੱਕ ਵਿਅਕਤੀ ਦੇ ਵੱਸ ਦਾ ਰੋਗ ਨਹੀਂ ਹੁੰਦਾ। ਸੰਤ ਬਾਬਾ ਕਿਸ਼ੋਰਾ ਸਿੰਘ ਰਾੜਾ ਸਾਹਿਬ ਵਾਲੇ ਜਦੋਂ ਪਤਾ ਲੱਗਿਆ ਉਦੋਂ ਵੀ ਇੱਕ ਮੈਨੂੰ ਮਹਿੰਗੀ ਵੇਲੇ ਧਰਤੀ ਦੇ ਟਾਈਮ ਤੇ ਪਹੁੰਚੇ ਸਨ। ਸਾਰਿਆਂ ਨੇ ਵੱਡੇ ਕਰਕੇ, ਹਾਲਾਂਕਿ ਸਾਨੂੰ ਮਨਾ ਕਰਦੇ ਸੀ ਕਿ ਮੈਨੂੰ ਕਦੇ ਵੀ ਤੁਸੀਂ ਮਹਾਰਾਜ ਕਹਿ ਕੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ।
ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਬਾਬਾ ਜੀ ਦੇ, ਬਾਬਾ ਬਲਜਿੰਦਰ ਸਿੰਘ ਜੀ ਦੇ ਉੱਤੇ ਦਰਸ਼ਨ ਕਰਨ ਆਏ ਆ ਦੇਹ ਤੇ ਦੇਖ ਰਹੇ ਹੋ।
ਰੋਕੋ ਖਿੱਚੀ।
ਮਿਲ ਲਓ, ਮਿਲ ਲਓ।
ਦਰਸ਼ਨ ਪਾਤਸ਼ਾਹ ਨੇ ਸਾਰੇ ਆਪਾਂ ਨੂੰ ਪ੍ਰਾਪਤ ਹੋਈ ਉਹਨਾਂ ਦੀ ਕਿਰਪਾ ਦੇ ਦੁਆਰਾ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਦੁਆਰਾ ਹੀ ਆਪਾਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਹੋਈ। ਉਹਨਾਂ ਦੇ ਦਰਸ਼ਨ, ਜਦੋਂ ਵੀ ਆਪਾਂ ਉਹਨਾਂ ਦੇ ਦਰਸ਼ਨ ਕਰਦੇ, ਇੱਕ ਵਾਰੀ ਮੰਡਲੀ ਦੇ ਨਾਲ ਅਸਥਾਨ ਦੇ ਬਾਹਰ ਵਾਲੇ ਅਸਥਾਨ ਦੇ ਸੰਤਾਂ ਦਾ ਜਦੋਂ ਸਰੀਰ ਹੋਇਆ ਗੁਰਮੀਤ ਸਿੰਘ ਕੋਟਾ ਤੋਂ ਦੂਸਰੇ ਕੋਟਲੇ ਵਾਲੇ ਸਾਰੀ ਮੰਡਲੀ ਨੂੰ ਕਹਿੰਦੇ ਕਿ ਅਸਥਾਨ ਤੇ ਜਾਂਦੇ, ਗਦਗਦ ਹੋ ਜਾਂਦੇ ਮਹਾਂਪੁਰਸ਼ਾਂ ਨੂੰ ਮਿਲ ਕਰਕੇ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰੂ ਕਹੀਏ। ਇਤਨਾ ਚਿੱਤ ਪ੍ਰਸੰਨ ਹੋ ਜਾਂਦਾ ਸੀ ਉਹਨਾਂ ਦਾ, ਗਦਗਦ ਹੋ ਜਾਂਦੇ ਸੀ। ਇਹੋ ਜਿਹੇ ਮਹਾਂਪੁਰਸ਼ਾਂ ਦਾ ਅੱਜ ਆਪਾਂ ਨੂੰ ਵਿਛੋੜਾ ਹੋ ਗਿਆ ਹੈ। ਭੋਲੇ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਰਾਜਾ ਨੇ ਇੱਥੇ ਆ ਕੇ ਦਰਸ਼ਨ ਕਰਦਾ ਰਿਹਾ, ਮੰਡਲੀ ਦੇ ਸਮੇਤ ਆ ਕੇ ਮੇਰਾ ਕਿ ਮਹਾਂਪੁਰਸ਼ ਨਾਲ ਹੀ ਰਾਜੇ ਦਾ ਪਾਣੀ ਦਿੱਤਾ ਦਾ ਸੰਤ ਬਾਬਾ ਮੇਹਰ ਸਿੰਘ ਜੀ ਦਾ ਉੱਥੇ ਅਸਥਾਨ ਤੋਂ ਸੰਤ ਕਹਿੰਦੇ ਬਾਹਰ
ਸੁਖਬੀਰ ਬਾਦਲ ਜੀ ਆ ਰਹੇ ਨੇ, ਅੰਦਰ ਜਾ ਰਹੇ ਨੇ ਮੱਥਾ ਟੇਕਣ ਲਈ ਗੁਰਦੁਆਰਾ ਰਾੜਾ ਸਾਹਿਬ ਦੇ ਵਿੱਚ। ਮੱਥਾ ਟੇਕਣ ਲੱਗੇ ਨੇ ਸੁਖਬੀਰ ਬਾਦਲ ਜੀ।
ਆਤਮਾ ਹੋਈ ਜਾਏ ਆਪਣਾ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਪਿਤਾ ਦਾ ਪਿਤਾ ਦੀ ਆਤਮਾ ਵਿੱਚ ਹੈ, ਮੇਰੀ ਆਤਮਾ ਹੈ, ਆਪਣਾ ਹੈ। ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਦੁਆਰਾ ਜੋ ਬੜੇ ਮਹਾਤਮਾ
ਤੇ ਇਹ ਹੈ ਗੁਰਦੁਆਰਾ ਸਾਹਿਬ। ਇੱਥੇ ਸੁਖਬੀਰ ਬਾਦਲ ਸਾਹਿਬ ਜੀ ਨੇ ਜਿਹੜਾ ਮੱਥਾ ਟੇਕਿਆ, ਹੁਣ ਅੱਗੇ ਉਹ ਸਟੇਜ ਵੱਲ ਗਏ ਨੇ, ਆਪਾਂ ਚੱਲਦੇ ਹਾਂ ਉੱਧਰ ਵੀ।
ਇਹ ਸਰੀਰ ਦੇ ਵਿੱਚ ਸੁਖ ਨਹੀਂ ਹੈ, ਸੁਖ ਦਾ ਉਹ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੂੰ ਜਾਣਨ ਦੇ ਵਿੱਚ ਸੁਖ ਹੈ।
ਨਤਮਸਤਕ ਹੋਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਜਾ ਰਹੇ ਨੇ।
ਉਹ ਆਤਮ ਰੂਪ ਹੈ, ਪਰਮਾਤਮਾ ਆਤਮਾ ਹੈ ਤਾਂ ਪਰਮਾਤਮਾ ਦਾ ਹੀ ਰੂਪ ਹੈ। ਮਹਾਂਪੁਰਸ਼ ਕਿਤੇ ਨਹੀਂ ਜਾਂਦੇ। ਬ੍ਰਹਮ ਗਿਆਨੀ ਸਦ ਉਹਦਾ ਜਿਸਦਾ ਉਹਦਾ ਆਪਣਾ ਜਿਸਦਾ ਆਤਮਾ ਵਿਆਪਕ ਹੈ, ਪਰਮਾਤਮਾ ਵਿਆਪਕ ਹੈ, ਸਭ ਮੈਂ ਗੁਰੂ ਜੋਤ ਹੈ ਹੋਏ, ਜਿੱਥੇ ਜਾਣਾ ਸਭ ਮੈਂ ਚੰਨਣ ਹੋਏ। ਇਸ ਤਰ੍ਹਾਂ ਸਰਵਰ ਤਰਵਰ ਸੰਤ ਜਨ ਚੌਥਾ ਵਰਤੈ ਨਹੀਂ, ਪਰਉਪਕਾਰ ਕੇ ਕਾਰਣੇ। ਇਹ ਨਦੀਆਂ ਦੇ ਵਿੱਚ ਪਾਣੀ ਨਹੀਂ ਆਪ ਹੈ, ਨਹੀਂ ਨਦੀਆਂ ਦਾ ਪਾਣੀ ਸੰਸਾਰ ਦੇ ਵਾਸਤੇ ਹੈ, ਪਰੋਪਕਾਰ ਵਾਸਤੇ ਹੈ।
ਆਪਾਂ ਬਰਸੀ ਦੇ ਤੀਜੇ ਦਿਨ ਗੁਰਦੁਆਰਾ ਰਾੜਾ ਸਾਹਿਬ ਕਰਮਸਰ ਵਿਖੇ ਆਏ ਸੀਗੇ, ਲੇਕਿਨ ਇੱਥੇ ਕੱਲ੍ਹ ਬਾਬਾ ਜੀ ਬਲਜਿੰਦਰ ਸਿੰਘ ਜੀ ਜਿਹੜੇ ਸੀਗੇ ਉਹ ਚੋਲਾ ਛੱਡ ਗਏ ਆ। ਉਹਨਾਂ ਦਾ ਜਿਹੜਾ ਸਰੀਰ ਆ ਇੱਥੇ ਦਰਸ਼ਨਾਂ ਲਈ ਰੱਖਿਆ ਗਿਆ ਹੈਗਾ। ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਇਹ ਹੈ ਉਹ ਜਗ੍ਹਾ ਜਿੱਥੇ ਬਾਬਾ ਜੀ ਦਾ ਜਿਹੜਾ ਸਰੀਰ ਆ ਉਹ ਉੱਥੇ ਰੱਖਿਆ ਗਿਆ ਹੈਗਾ ਜੀ। ਸੰਗਤ ਜਿਹੜੀ ਆ ਦਰਸ਼ਨ ਕਰਨ ਆ ਰਹੀ ਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ, ਤੇ ਤੁਸੀਂ ਦੇਖ ਰਹੇ ਹੋ ਤੇ ਬਹੁਤ ਜਿਹੜੇ ਹੈਗੇ ਨੇ ਮਹਾਂਪੁਰਸ਼ ਬਾਹਰੋਂ ਉਹ ਆ ਰਹੇ ਨੇ ਇਸ ਦੇਹ ਨੂੰ ਦੇਖਣ ਲਈ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਸਾਹਮਣੇ ਕੋਲੋਂ ਥੋੜ੍ਹੀ ਜਿਹੀ ਮਨਾਹੀ ਕਰਦੇ ਸੀ, ਆਪਾਂ ਤੁਹਾਨੂੰ ਆਹ ਦਿਖਾ ਦਿੰਦੇ ਹਾਂ।
ਬਰਾਬਰ ਆ ਜਾਓ ਬਾਈ, ਦੋ ਲਾਈਨਾਂ ਲਾ ਲਓ ਬਾਈ ਜੀ। ਹਾਂ ਵਧੀਆ ਕੰਮ ਵਧੀਆ।
ਇੱਧਰੋਂ ਜਿਹੜੀ ਸੰਗਤ ਆ ਉਹ ਮੱਥਾ ਟੇਕ ਕੇ ਇੱਥੋਂ ਜਾ ਰਹੀ ਹੈ ਬਾਬਾ ਜੀ ਦੇ ਦਰਸ਼ਨ ਕਰਕੇ। ਤੇ ਬਾਕੀ ਬਾਹਰੋਂ ਜਿਹੜੇ ਮਹਾਂਪੁਰਸ਼ ਉਹ ਆਏ ਹੋਏ ਨੇ। ਤੇ ਇਹ ਹੈ ਆਪਾਂ ਪਰਲੇ ਪਾਸੇ ਦੇ ਵੀ ਚੱਲਦੇ ਆ ਤੇ ਸੰਗਤ ਆਈ ਹੋਈ ਆ ਜੀ। ਬਾਹਰ ਵੀ ਦੇਖ ਰਹੇ ਹਾਂ ਸੰਗਤ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਇੱਥੇ ਸੰਗਤ ਉਹ ਪਹੁੰਚੀ ਹੋਈ ਆ ਬਾਬਾ ਜੀ ਦੇ ਸਰੀਰ ਦੇ ਦਰਸ਼ਨ ਕਰਨ ਲਈ। ਤੇ ਚੱਲਦੇ ਹਾਂ ਆਪਾਂ ਤੁਹਾਨੂੰ ਉਧਰੋਂ ਦੀ ਵੀ ਦਿਖਾਉਂਦੇ ਹਾਂ। ਤੇ ਆਹ ਸਾਰੇ ਬੀਬੀਆਂ ਭਾਈ ਜਿਹੜੇ ਉਹ ਇੱਥੇ ਆਏ ਹੋਏ ਆ। ਚੱਲਦੇ ਹਾਂ ਆਪਾਂ ਪਰਲੇ ਪਾਸੇ। ਤੇ ਆਹ ਦੇਖ ਰਹੇ ਹੋ ਤੁਸੀਂ ਇੱਧਰੋਂ ਵੀ ਜਿਹੜੇ ਸੰਗਤ ਦਰਸ਼ਨ ਕਰਨ ਲਈ ਬੈਠੀ ਆ ਬਾਬਾ ਜੀ ਦੇ ਸਰੀਰ ਨੂੰ। ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹ ਜਿਹੜੇ ਕਿ ਕੱਲ੍ਹ 25 ਤਰੀਕ ਨੂੰ ਸਵੇਰੇ ਚੋਲਾ ਛੱਡ ਗਏ ਸੀ, ਜਦ ਕਿ ਸੰਤ ਬਾਬਾ ਈਸ਼ਰ ਸਿੰਘ ਦੀ ਜਿਹੜੀ ਬਰਸੀ ਆ 24, 25, 26 ਉਹ ਇੱਥੇ ਚੱਲ ਰਹੀ ਸੀਗੀ। ਤੁਸੀਂ ਦਰਸ਼ਨ ਕਰੋਗੇ, ਆਪਾਂ ਥੋੜ੍ਹਾ ਜਿਹਾ ਕੋਲ ਜਾ ਕੇ ਦੇਖਦੇ ਹਾਂ। ਤੇ ਬਾਬਾ ਜੀ ਦਾ ਸਰੀਰ, ਸੰਤ ਬਾਬਾ ਜਿਹੜੇ ਬਲਜਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਉਹ ਇੱਥੇ ਸੰਗਤ ਦੇ ਦਰਸ਼ਨਾਂ ਲਈ ਰੱਖਿਆ ਗਿਆ ਹੈਗਾ ਜੀ।
ਖੜੇ ਹੋ ਕੇ ਨਮਸਕਾਰ ਕਰਕੇ ਚੱਲੋ ਜੀ।
ਤੇ ਹਾਲ ਦੇ ਵਿੱਚ ਬਾਬਾ ਜੀ ਦਾ ਜਿਹੜਾ ਸਰੀਰ ਆ ਦਰਸ਼ਨਾਂ ਨੂੰ ਰੱਖਿਆ ਹੋਇਆ ਜੀ, ਜਿਹੜੇ ਕਿ ਕੱਲ੍ਹ 25 ਅਗਸਤ ਵਾਲੇ ਦਿਨ ਸਵੇਰੇ ਦੀਵਾਨਾਂ ਤੋਂ ਬਾਅਦ ਜਿਹੜਾ ਚੋਲਾ ਛੱਡ ਗਏ ਸੀਗੇ। ਤੇ ਹਾਲ ਜਿੱਥੇ ਬਾਬਾ ਜੀ ਸਰੀਰ ਆ, ਸੰਗਤਾਂ ਬਾਹਰੋਂ ਦੂਰੋਂ ਨੇੜਿਓਂ ਜਿਹੜੀਆਂ ਦਰਸ਼ਨ ਕਰਨ ਲਈ ਇੱਥੇ ਪਹੁੰਚ ਰਹੀਆਂ ਨੇ। ਬਾਹਰੋਂ ਜਾਣੀ ਕਿ ਵਿਦੇਸ਼ਾਂ ਤੋਂ ਵੀ ਜਿਹੜੀ ਸੰਗਤ ਆ ਰਹੀ ਆ। ਤੇ ਕੱਲ੍ਹ ਜਿਹੜਾ ਇਹਨਾਂ ਦਾ 27 ਤਰੀਕ ਨੂੰ ਉਹ ਸੰਸਕਾਰ ਜਿਹੜਾ ਹੋਏਗਾ। ਦੇਖ ਰਹੇ ਹੋ ਕਿੰਨਾ ਮੀਂਹ ਨੇ ਮਾੜਾ ਹਾਲ ਕਰਤਾ। ਦੇਖੋ ਕਿੰਨੇ ਕਿੰਨੇ ਟੈਂਟ ਲੱਗੇ ਸੀ ਬਾਬਾ ਜੀ ਦੀ ਬਰਸੀ ਮੌਕੇ। ਤੇ ਅੱਜ ਹੈ ਬਰਸੀ ਦਾ ਤੀਸਰਾ ਦਿਨ ਤੇ ਆਪਾਂ ਇੱਥੇ ਰਾੜਾ ਸਾਹਿਬ ਦੇ ਵਿੱਚ ਹੀ ਆ। ਤੇ ਆਹ ਪਿਛਲੇ ਪਾਸੇ ਦੇਖੋ ਕਿੰਨਾ ਟੈਂਟਾਂ ਨੇ ਲੰਗਰਾਂ ਦਾ ਬੁਰਾ ਹਾਲ ਕਰਤਾ, ਸਿਰਫ ਚਿੱਕੜ ਹੀ ਚਿੱਕੜ ਦਿਖਾਈ ਦੇ ਰਿਹਾ। ਤੁਸੀਂ ਦੇਖ ਸੰਗਤ ਇੰਨੀ ਜਿਹੜੀ ਇੱਥੇ ਆਈ ਹੋਈ ਹੈ ਬਰਸੀ ਸਮਾਗਮ ਦੇ ਉੱਤੇ।
ਤੇ ਆਓ ਅੱਗੇ ਵੀ ਤੁਹਾਨੂੰ ਦਿਖਾ ਕੇ ਲਿਆਉਣਾ। ਤੇ ਸਾਰਾ ਹੀ ਦੇਖੋ ਲੰਗਰਾਂ ਦਾ ਜਿਹੜਾ ਪ੍ਰਬੰਧ ਸੀ, ਆਹ ਸਾਰਾ ਜਿਹੜਾ ਵਾਹਣ ਦੇਖ ਰਹੇ ਹੋ ਸਾਰਾ ਲੰਗਰ ਵਾਸਤੇ ਸੀਗਾ ਇਹ ਲੱਗਿਆ ਹੋਇਆ, ਕੀਤਾ ਹੋਇਆ ਅਰੇਂਜਮੈਂਟ। ਪਰ ਮੀਂਹ ਨੇ ਜਿਹੜੀ ਆ ਦਸਤਕ ਦਿੱਤੀ ਹੋਈ ਆ ਪੰਜਾਬ ਦੇ ਵਿੱਚ ਤੇ ਬੁਰਾ ਹਾਲ ਜਿਹੜਾ ਉਹ ਕੀਤਾ ਹੋਇਆ ਹੈਗਾ। ਇਧਰੋਂ ਵੀ ਆ ਦੇਖੋ ਟਰਾਲੀਆਂ ਆ ਰਹੀਆਂ ਨੇ ਤੇ ਆਹ ਦੇਖ ਹੀ ਰਹੇ ਹੋ ਤੁਸੀਂ ਸਾਰੇ ਪਾਸੇ ਚਿੱਕੜ ਹੀ ਚਿੱਕੜ ਸਾਰਾ ਭਰਿਆ ਹੋਇਆ। ਇੱਧਰ ਸਾਰੀ ਲੰਗਰਾਂ ਦੀ ਜਿਹੜੀ ਥਾਂ ਸੀ ਤੇ ਪਤਾ ਨਹੀਂ ਰੱਬ ਨੂੰ ਜਿਹੜਾ ਕੀ ਮਨਜ਼ੂਰ ਹੈਗਾ ਜੀ। ਇਸ ਤਰ੍ਹਾਂ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲਦੀ ਉੱਥੇ ਗੱਡੀਆਂ ਬਾਹਰ ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਤੁਹਾਨੂੰ ਬਾਹਰ ਵੀ ਗੱਡੀਆਂ ਦੇਖੋ ਬਾਹਰਲੇ ਪਾਸੇ ਖੜੀਆਂ ਨੇ ਰਾੜਾ ਸਾਹਿਬ ਪਿੰਡ ਵੱਲ ਨੂੰ। 6 ਨੰਬਰ ਗੇਟ ਆ ਖੂਹੀ ਵਾਲੇ ਪਾਸੇ, ਖੂਹੀ ਸਾਹਿਬ ਵਾਲੇ ਪਾਸੇ। ਤੇ ਸਾਰੀ ਜ਼ਮੀਨ ਜਾਇਦਾਦ ਜਿਹੜੀ ਹੈ ਬਾਬਾ ਜੀ ਦੇ ਡੇਰੇ ਦੇ ਹੈਗੀ ਹੈ ਜੀ। ਤੇ ਇੱਧਰ ਹੋਰ ਵੀ ਸ਼ੈੱਡ should ਪਾਏ ਹੋਏ ਆ, 100 ਜਿਹੜੇ ਸੰਦ ਨੇ ਖੇਤੀਬਾੜੀ ਦੇ ਉਹ ਵੀ ਇੱਥੇ ਜਿਹੜੇ ਉਹ ਰੱਖੇ ਗਏ ਹੋਏ ਹੈਗੇ ਆ। ਤੇ ਸੰਗਤਾਂ ਤੁਸੀਂ ਦੇਖ ਰਹੇ ਹੋ ਬੜਾ ਉਤਸ਼ਾਹ ਹੈਗਾ, ਸੰਗਤਾਂ ਇੱਥੇ ਨਤਮਸਤਕ ਹੋਣ ਲਈ ਜਿਹੜੀ ਉਹ ਆਈਆਂ ਹੋਈਆਂ ਨੇ। ਆਹ ਦੇਖ ਰਹੇ ਹੋ ਤੁਸੀਂ ਸਾਰਾ ਬਾਬਾ ਜੀ ਦਾ ਇੱਧਰ ਸਾਹਮਣੇ ਟੈਂਟ ਲੱਗੇ ਹੋਏ ਆ ਤੇ ਇਹਨਾਂ ਦਾ ਸਾਜੋ ਸਮਾਨ ਵੀ ਇੱਥੇ ਜਿਹੜਾ ਪਿਆ। ਇਹ ਹੈ 6 ਨੰਬਰ ਗੇਟ ਬਿਲਕੁਲ ਗੁਰਦੁਆਰਾ ਸਾਹਿਬ ਦੇ ਪਿੱਛੇ।
ਸਾਡੇ ਸਾਰੇ ਸੰਤ ਬਾਬਾ ਬਜਿੰਦਰ ਸਿੰਘ ਮਹਾਰਾਜ ਦੇ ਕੇ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ। ਉਹਨਾਂ ਸਾਰਿਆਂ ਦੇ ਇੱਕ ਵੱਡੇ ਸਹਿਯੋਗ ਦੀ ਸਾਨੂੰ ਲੋੜ ਹੈ। ਭਾਈ ਦਇਆ ਸਿੰਘ ਤੇ ਚਲੀ ਆ ਰਹੀ ਸੰਪਰਦਾਇ ਹੈ, ਜਿੱਡਾ ਵੱਡਾ ਸਥਾਨ ਹੈ, ਜਿੱਡਾ ਵੱਡਾ ਨਾਮ ਸਾਡੀਆਂ ਚਾਰ ਹਸਤੀਆਂ ਨੇ ਰਾੜਾ ਸਾਹਿਬ ਦਾ ਬਣਾਇਆ ਹੈ ਕਿ ਉਹ ਸਾਰੇ ਕਾਰਜਾਂ ਨੂੰ, ਸਾਰੇ ਸਥਾਨਾਂ ਨੂੰ, ਸਾਰੇ ਕਾਰਜਾਂ ਨੂੰ ਅੱਗੇ ਬਾਬਾ ਬਜਿੰਦਰ ਸਿੰਘ ਜੀ ਦਾ ਸਾਨੂੰ ਅੱਜ ਬਹੁਤ ਵੱਡੇ ਏਕੇ ਦੀ, ਇਤਫਾਕ ਦੀ, ਸਹਿਯੋਗ ਦੀ ਇਹ ਮੈਂ ਗੱਲਾਂ ਤਾਂ ਕਰ ਰਿਹਾ ਕਿ ਜਿਹੜੀਆਂ ਸੰਪਰਦਾਵਾਂ ਨੇ, ਜਿਹੜੇ ਸਥਾਨਾਂ ਦੇ ਮੁਖੀਆਂ ਨੇ, ਟਰਸਟੀਆਂ ਨੇ, ਪ੍ਰਬੰਧਕਾਂ ਨੇ ਕਿਤੇ ਖਤਾ ਖਾਤਾ ਬਹੁਤ ਗਿਰਾਵਟਾਂ ਵੱਲ ਜਾਂਦੇ ਦੇਖੇ ਜਾ ਸਕਦੇ ਨੇ, ਦੇਖੇ ਨੇ ਆਪਾਂ ਨੇ, ਦੇਖ ਰਹੇ ਹਾਂ। ਮੈਂ ਜ਼ਿਕਰ ਨਹੀਂ ਕਰਦਾ, ਪਰ ਮੇਰੇ ਧਿਆਨ 'ਚ ਹੈ ਸਾਰਾ ਕੁਛ। ਇਸ ਕਰਕੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਮਹਾਂਪੁਰਖਾਂ ਦਾ ਜਿੱਡਾ ਕੱਦ ਸੀਗਾ, ਜਿੱਡੀ ਸੋਚ ਸੀਗੀ, ਅਸੀਂ ਕਈ ਵਾਰੀ ਗੱਲਾਂ ਕਰਦੇ ਹਾਂ ਕਿ ਕਈ ਆਪਾਂ ਕਹਿ ਦਿੰਦੇ ਹਾਂ ਕਿ ਫਲਾਣੇ ਫਲਾਣੇ ਬੰਦੇ ਬੜੇ ਵੱਡੇ ਵੱਡੇ ਦਿਮਾਗ ਨੇ, ਉਹ ਰੱਖਦੇ ਰਹੇ। ਹੁਣ ਸੰਤ ਬਾਬਾ ਬਜਿੰਦਰ ਸਿੰਘ ਜੀ ਜ਼ਿਕਰ ਆਇਆ ਕਿ 11:15 ਵਜੇ ਉਹਨਾਂ ਦੇ ਨਾਲ ਜੋੜੀ ਦੀ ਸੇਵਾ ਕਰਦੇ ਨੇ ਭਾਈ।